ਅੱਜ ਅਸੀਂ ਬਹੁਤ ਹੀ ਸੋਹਣੇ ਟੌਪਿਕ ਤੇ ਸਿੱਖਣ ਵਾਲੇ ਹਾਂ। ਹਾਲੇਲੂਇਆ। ਅਸੀਂ ਉਸ ਟੌਪਿਕ ਤੇ
सबको जय मसीह की। प्रभु आप सबको आशीष देवे, बरकत देवे। आप इस वीडियो को ज़रूर देखना, क्योंकि इस वीडियो के द्वारा हम सीखने जा रहे हैं ਕਿ ਸਹਿਣਸ਼ੀਲਤਾ ਵੀ ਆਪਾਂ ਕਿਸ ਤਰ੍ਹਾਂ ਵੀ ਆਪਾਂ ਸਿੱਖ ਸਕਦੇ ਹਾਂ, ਸਹਿ ਸਕਦੇ ਹਾਂ। ਸਹਿਣ ਬਾਰੇ ਜੇ ਸਿੱਖਾਂਗੇ ਨਾ ਤੇ ਉਹ ਹੋਰ ਵੀ ਵਧੀਆ ਹੈਗਾ, ਕਿਉਂਕਿ ਜੇ ਆਪਾਂ ਉਹ ਅੱਜ ਕੱਲ੍ਹ ਕਿਸੇ ਦੇ ਵਿੱਚ ਵੀ ਸਹਿ ਨਹੀਂ ਸਕਦਾ।
ਸਿੱਖਣ ਵਾਲੇ ਹਾਂ ਜੋ ਦੁਨੀਆ ਦੇ ਵਿੱਚੋਂ ਗਵਾਚਦਾ ਜਾ ਰਿਹਾ ਆ।
ਇਸ ਵੀਡੀਓ ਨੂੰ ਆਪਾਂ ਜ਼ਰੂਰ
ਔਰ ਉਹ ਟੌਪਿਕ ਆ ਸਹਿਣਸ਼ੀਲਤਾ, ਪੇਸ਼ੈਂਸ, ਸਬਰ।
ਫਿਰ ਗੱਲ ਕਰਾਂਗੇ। ਤੇ ਜੈ ਮਸੀਹ ਕੀ। ਬਰਕਤ ਔਰ ਆਸ਼ੀਸ਼ ਦੇ।
ਅੱਜ ਬਹੁਤ ਥੋੜੇ ਲੋਕੀ ਆ ਜਿਨ੍ਹਾਂ ਦੇ ਕੋਲੇ ਇਹ ਗਿਫਟ ਆ, ਜਿਨ੍ਹਾਂ ਦੇ ਕੋਲੇ ਇਹ ਬਲੇਸਿੰਗ ਹੋਏ ਕਿ ਉਹਨਾਂ ਦੇ ਜੀਵਨ ਵਿੱਚ ਸਹਿਣਸ਼ੀਲਤਾ ਹੋਏ। ਅਦਰਵਾਈਜ਼ ਕਿਸੇ ਨੂੰ ਜਰਾ ਜਿੰਨੀ ਤੁਸੀਂ ਗੱਲ ਕਹਿ ਦਿਓ, ਚਾਹੇ ਸੱਚੀ ਗੱਲ ਕਹਿ ਦਿਓ, ਉਹਦੇ ਕੋਲੇ ਬਰਦਾਸ਼ਤ ਸ਼ਕਤੀ ਹੈ ਨਹੀਂ, ਸਹਿਣਸ਼ੀਲਤਾ ਹੈ ਹੀ ਨਹੀਂ। ਅੱਜ ਅਗਰ ਕਿਸੇ ਇਨਸਾਨ ਦੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਕਮੀ ਆ ਤਾਂ ਉਹ ਖੂਨ ਦੀ ਕਮੀ ਨਹੀਂ ਆ, ਉਹ ਸਹਿਣਸ਼ੀਲਤਾ ਦੀ ਕਮੀ ਆ। ਔਰ ਮੈਨੂੰ ਲੱਗਦਾ ਕਿ ਖੂਨ ਦੀ ਕਮੀ ਅਗਰ ਕਿਸੇ ਦੇ ਜਿਸਮ ਦੇ ਅੰਦਰ ਹੈ ਨਾ, ਉਹ ਇਸੇ ਲਈ ਹੈ ਕਿਉਂਕਿ ਉਹਦੇ ਅੰਦਰ ਸਹਿਣਸ਼ੀਲਤਾ ਦੀ ਕਮੀ ਆ। ਕਿਉਂਕਿ ਜਿਹਦੇ ਅੰਦਰ ਸਹਿਣਸ਼ੀਲਤਾ ਨਹੀਂ ਆ, ਪੇਸ਼ੈਂਸ ਨਹੀਂ, ਉਹਦਾ ਖੂਨ ਸੜਦਾ ਹੀ ਰਹਿੰਦਾ ਯਾਰ, ਸੜ ਕੇ ਤਾਂ ਕਮੀ ਹੋਏਗੀ ਨਾ। ਤੇ ਜਿਹਦੇ ਅੰਦਰ ਪੇਸ਼ੈਂਸ ਨਹੀਂ, ਉਹਦਾ ਖੂਨ ਵੀ ਪੂਰਾ ਨਹੀਂ ਹੋ ਸਕਦਾ। ਸੋ ਅੱਜ ਅਸੀਂ ਇਸੇ ਚੀਜ਼ ਦੇ ਬਾਰੇ ਵਿੱਚ ਸਿੱਖਣਾ ਆ ਕਿ ਵਚਨ ਸਾਨੂੰ ਇਸ ਚੀਜ਼ ਦੇ ਬਾਰੇ ਵਿੱਚ ਕੀ ਸਿਖਾਉਂਦਾ ਆ, ਪੇਸ਼ੈਂਸ ਦੇ ਬਾਰੇ ਵਿੱਚ, ਸਬਰ ਦੇ ਬਾਰੇ ਵਿੱਚ ਜਾਂ ਸਹਿਣਸ਼ੀਲਤਾ ਦੇ ਬਾਰੇ ਵਿੱਚ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਸਿਖਾਉਂਦਾ ਆ। ਐਕਚੁਅਲੀ ਸਾਡੇ ਜੀਵਨ ਵਿੱਚ ਇਸ ਚੀਜ਼ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਖਾਸ ਤੌਰ ਤੇ ਉਹਨਾਂ ਲੋਕਾਂ ਦੇ ਜਿਹੜੇ ਆਪਣੇ ਆਪ ਨੂੰ ਧਾਰਮਿਕਤਾ ਦੇ ਨਾਲ ਜੁੜਿਆ ਹੋਇਆ ਸਮਝਦੇ ਆ, ਜਿਨ੍ਹਾਂ ਨੂੰ ਲੱਗਦਾ ਆ ਕਿ ਹਾਂ ਵੀ ਅਸੀਂ ਪਰਮੇਸ਼ਵਰ ਨਾਲ ਜੁੜੇ ਹੋਏ ਆ, ਅਸੀਂ ਧਾਰਮਿਕ ਲੋਕੀ ਆ। ਉਹਨਾਂ ਦੇ ਜੀਵਨ ਵਿੱਚ ਵੀ ਪੇਸ਼ੈਂਸ ਦਾ ਹੋਣਾ ਹੱਦ ਨਾਲੋਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਉਹ ਇਨਸਾਨ ਜਿਹੜਾ ਆਪਣੇ ਆਪ ਨੂੰ ਧਰਮੀ ਸਮਝਦਾ ਆ ਪਰ ਬਰਦਾਸ਼ਤ ਕਰਨ ਦੀ ਤਾਕਤ ਨਹੀਂ ਰੱਖਦਾ, ਉਹ ਕਦੀ ਧਰਮੀ ਨਹੀਂ ਹੋ ਸਕਦਾ। ਉਹਨੂੰ ਤਾਂ ਫਿਰ ਨਿੱਕੀ ਨਿੱਕੀ ਗੱਲ ਤੇ ਗੁੱਸਾ ਆਉਣਾ ਆ। ਜੇ ਉਹਨੂੰ ਕਿਸੇ ਨੇ ਕੁਛ ਕਹਿਤਾ, ਉਹ ਵੀ ਮੋਹਰਿਓਂ ਕਿਸੇ ਨੇ ਵੱਟਾ ਮਾਰਿਆ, ਉਹ ਵੀ ਵੱਟਾ ਮਾਰਨ ਲੱਗ ਗਿਆ। ਜੇ ਉਹਨੂੰ ਕਿਸੇ ਨੇ ਗਾਲ ਕੱਢੀ, ਉਹ ਵੀ ਗਾਲ ਕੱਢਣ ਲੱਗ ਗਿਆ। ਫਿਰ ਤੇ ਕਿਸੇ ਸਧਾਰਨ ਬੰਦੇ ਵਿੱਚ ਤੇ ਉਹ ਜਿਹੜਾ ਗਿਆਨੀ ਧਿਆਨੀ ਆਪਣੇ ਆਪ ਨੂੰ ਕਹਿੰਦਾ, ਉਹਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ।
ਮੇਰਾ ਕਹਿਣ ਤੋਂ ਭਾਵ ਸਾਡੇ ਸਭਨਾਂ ਤੋਂ ਆ ਕਿ ਸਾਡੇ ਜੀਵਨ ਦੇ ਵਿੱਚ ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਆ। ਔਰ ਮੈਂ ਆਪਣੀ ਲਾਈਫ ਦੇ ਪਰਸਨਲ ਐਕਸਪੀਰੀਅੰਸ ਦੇ ਨਾਲ ਕਹਿੰਦੀ ਆ ਕਿ ਮੈਂ ਕਲੀਸਿਆ ਦੇ ਵਿੱਚ, ਈਵਨ ਵੋਲੰਟੀਅਰਸ ਦੇ ਵਿੱਚ ਮੈਂ ਇਸ ਗਿਫਟ ਨੂੰ ਘਟਦਾ ਹੋਇਆ ਦੇਖ ਰਹੀ ਹਾਂ, ਵੱਧਦਾ ਹੋਇਆ ਨਹੀਂ, ਘਟਦਾ ਹੋਇਆ ਦੇਖ ਰਹੀ ਹਾਂ। ਕਿ ਅਗਰ ਸੇਵਾਦਾਰ ਕਲੀਸਿਆ ਨੂੰ ਕੁਝ ਕਹਿ ਰਹੇ ਆ ਤਾਂ ਕਲੀਸਿਆ ਮੰਨ ਕੇ ਰਾਜੀ ਨਹੀਂ, ਉਹ ਕਹਿੰਦੇ ਨਹੀਂ ਜੀ। ਤੇ ਜੇਕਰ ਸੇਵਾਦਾਰਾਂ ਦੀ ਲਾਈਫ ਦੇ ਵਿੱਚ ਵੀ ਪਰਸਨਲੀ ਉਹ ਘਰਾਂ 'ਚ ਇੰਨੇ ਫਰਸਟ੍ਰੇਟ ਆ ਕਿ ਉਹਨਾਂ ਦੀ ਲਾਈਫ ਦੇ ਵਿੱਚ ਵੀ ਜਿਹੜੀ ਆ ਪੇਸ਼ੈਂਸ ਹੈ ਨਹੀਂ ਗੀ, ਤਾਂ ਹਰ ਕੋਈ ਕਹਿ ਲਓ ਇਹ ਵਾਲਾ ਵਿਟਾਮਿਨ ਜਿਹੜਾ ਹੈ ਨਾ ਪੇਸ਼ੈਂਸ, ਇਹ ਵਾਲਾ ਵਿਟਾਮਿਨ ਘਟ ਰਿਹਾ ਹੈ। ਜਦ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਆ ਤਾਂ ਸਾਡੇ ਵਿੱਚ ਇਹ ਵਧਣਾ ਚਾਹੀਦਾ ਆ। ਸਬਰ, ਸੰਤੋਖ, ਸਹਿਣਸ਼ੀਲਤਾ, ਇਹ ਸਾਰੀਆਂ ਚੀਜ਼ਾਂ ਜਿਹੜੇ ਲੋਕੀ ਪਰਮੇਸ਼ਵਰ ਨਾਲ ਜੁੜੇ ਹੋਏ ਆ ਉਹਨਾਂ ਦੇ ਜੀਵਨ 'ਚ ਵਧਣੀਆਂ ਚਾਹੀਦੀਆਂ ਆ। ਬਟ ਹੋ ਕੀ ਰਿਹਾ ਆ, ਸਧਾਰਨ ਲੋਕੀ ਤਾਂ ਕਈ ਚੀਜ਼ਾਂ ਨੂੰ ਬਰਦਾਸ਼ਤ ਕਰ ਰਹੇ ਆ, ਪਰ ਜਿਹੜੇ ਆਪਣੇ ਆਪ ਨੂੰ ਧਾਰਮਿਕ ਕਹਿ ਰਹੇ ਆ ਉਹ ਇਹਨਾਂ ਚੀਜ਼ਾਂ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰ ਰਹੇ। ਕਿਸੇ ਨੇ ਕੋਈ ਗਲਤੀ ਕੀਤੀ, ਉਹ ਕਹਿੰਦੇ ਜੀ ਤੁਸੀਂ ਸਾਨੂੰ ਠੇਸ ਲਾ ਦਿੱਤੀ ਆ, ਤੁਹਾਨੂੰ ਆਹ ਹੋ ਗਿਆ, ਤੁਸੀਂ ਇੱਦਾਂ ਕਰਤਾ, ਵੱਢ ਦੋ, ਟੁੱਕ ਦੋ, ਮਾਰ ਦੋ, ਕੱਢ ਦੋ ਬਾਹਰ। ਬਸ ਬਸ ਇੰਨਾ ਇੰਨੀ ਕੁ ਪੇਸ਼ੈਂਸ ਰਹਿ ਗਈ ਆ। ਜੇ ਤੁਹਾਨੂੰ ਵੀ ਲੱਗ ਰਿਹਾ ਕਿ ਤੁਹਾਡੇ ਵਿੱਚ ਇਹ ਕਮੀ ਆ ਰਹੀ ਆ ਤਾਂ ਫਿਰ ਅੱਜ ਵਚਨ ਦੇ ਦੌਰਾਨ ਸੌਂਇਓ ਨਾ, ਫਿਰ ਜਾਗਦੇ ਰਹੋ। ਜ਼ਰੂਰੀ ਆ ਕਿ ਇਸ ਕਮੀ ਨੂੰ ਦੂਰ ਕੀਤਾ ਜਾਵੇ। ਅਗਰ ਇਹ ਗੁਣ ਸਾਡੇ ਅੰਦਰੋਂ ਖਤਮ ਹੋ ਗਿਆ ਤਾਂ ਸਮਝ ਲਓ ਕਿ ਬਹੁਤ ਵੱਡਾ ਘਾਟਾ ਪੈ ਗਿਆ। ਫਿਰ ਜਿਹਦੇ ਅੰਦਰ ਸਹਿਣਸ਼ੀਲਤਾ ਨਹੀਂ ਹੈ, ਤੁਹਾਨੂੰ ਪਤਾ ਉਹ ਤੇ ਪ੍ਰਾਰਥਨਾ ਵੀ ਨਹੀਂ ਸਹੀ ਤਰੀਕੇ ਨਾਲ ਕਰ ਸਕਦਾ, ਕਿਉਂਕਿ ਪ੍ਰਾਰਥਨਾ ਕਰਨ ਦੇ ਲਈ ਤੇ ਲੰਮਾ ਸਮਾਂ ਬੈਠਣਾ ਪੈਂਦਾ। ਜਿਹਦੇ ਅੰਦਰ ਸਬਰ ਨਹੀਂ ਆ, ਸਹਿਣਸ਼ੀਲਤਾ ਨਹੀਂ, ਉਹ ਵਰਤ ਨਹੀਂ ਰੱਖ ਸਕਦਾ, ਉਹ ਵੀ ਤਾਂ ਸਾਰਾ ਦਿਨ ਭੁੱਖੇ ਰਹਿਣਾ, ਉਹਨੂੰ ਇਹ ਵੀ ਜਿਹੜਾ ਆ ਔਖਾ ਆ। ਜਿਹਦੇ ਅੰਦਰ ਸਹਿਣਸ਼ੀਲਤਾ ਨਹੀਂ ਆ, ਉਹ ਆਪਣੇ ਆਗੂ ਦੀ ਗੱਲ ਨਹੀਂ ਮੰਨ ਸਕਦਾ, ਕਿਉਂਕਿ ਉਹਦੇ ਵਿੱਚ ਵੀ ਕਈ ਤਰ੍ਹਾਂ ਦੀ ਤਾੜਨਾ ਹੋਊਗੀ। ਫਿਰ ਉਹ ਆਗੂ ਚਾਹੇ ਪਾਸਟਰ ਜੀ ਹੋਣ ਜਾਂ ਕੋਈ ਪ੍ਰਾਰਥਨਾ ਯੋਧਾ ਹੋਏ ਜਾਂ ਕਿਸੇ ਟੀਮ ਦਾ ਕੋਈ ਲੀਡਰ ਹੋਏ, ਜਿਹਦੇ ਅੰਦਰ ਪੇਸ਼ੈਂਸ ਨਹੀਂ ਆ ਉਹ ਜੌਬ ਵੀ ਚੰਗੇ ਤਰੀਕੇ ਨਾਲ ਨਹੀਂ ਕਰ ਸਕਦਾ, ਕਿਤੇ ਨੌਕਰੀ ਵੀ ਚੰਗੇ ਤਰੀਕੇ ਨਾਲ ਨਹੀਂ ਕਰ ਸਕਦਾ, ਕਿਉਂਕਿ ਉੱਥੇ ਵੀ ਉਹਨੂੰ ਕਈ ਤਰ੍ਹਾਂ ਦੀਆਂ ਰਿਸਟ੍ਰਿਕਸ਼ਨਸ ਹੋਣੀਆਂ, ਕਈਆਂ ਥਾਵਾਂ ਤੋਂ ਉਹਨੂੰ ਰੋਕਿਆ ਜਾਣਾ, ਕਈ ਕੰਮ ਉਹਨੂੰ ਹੋਰ ਜ਼ਿਆਦਾ ਕਰਨ ਦੇ ਲਈ ਦਿੱਤੇ ਜਾਣੇ।
ਇੱਥੋਂ ਤੱਕ ਕਿ ਜੇ ਕਿਸੇ ਦੇ ਅੰਦਰ ਪੇਸ਼ੈਂਸ ਨਹੀਂ, ਉਹ ਚੰਗਾ ਕਾਰੋਬਾਰੀ ਵੀ ਨਹੀਂ ਹੋ ਸਕਦਾ, ਚੰਗੇ ਤਰੀਕੇ ਨਾਲ ਕਾਰੋਬਾਰ ਵੀ ਨਹੀਂ ਚਲਾ ਸਕਦਾ, ਕਿਉਂਕਿ ਕਾਰੋਬਾਰ ਵੀ ਸਫਲ ਹੋਣ ਦੇ ਲਈ ਸਮਾਂ ਮੰਗਦਾ ਆ। ਪਰ ਅੱਜ ਕੱਲ੍ਹ ਲੋਕਾਂ ਦੇ ਵਿੱਚੋਂ ਸਬਰ ਮੁੱਕ ਰਿਹਾ ਆ, ਇੰਤਜ਼ਾਰ ਕਰਨ ਦੀ ਜਿਹੜੀ ਕਾਬਲੀਅਤ ਆ ਨਾ, ਉਹ ਖਤਮ ਹੋ ਰਹੀ ਹੈ। ਉਹ ਸੋਚਦੇ ਕਿ ਅੱਜ ਬੂਟਾ ਲਾਇਆ ਤਾਂ ਕੱਲ੍ਹ ਨੂੰ ਅੰਬ ਲੱਗੇ ਹੋਣ। ਇੰਨੀ ਪੇਸ਼ੈਂਸ ਨਹੀਂ ਆ ਕਿ ਰੁੱਤ ਆਵੇ, ਬੂਟਾ ਵਧੇ। ਉਹ ਕਹਿੰਦੇ ਕਿ ਇਹੋ ਜਿਹਾ ਕੁਝ ਹੋ ਜਾਵੇ ਕਿ ਅੱਜ ਬੂਟਾ ਗੱਡੋ ਤੇ ਕੱਲ੍ਹ ਨੂੰ ਇਹਨੂੰ ਅੰਬ ਲੱਗੇ ਹੋਣ। ਇਦਾਂ ਹੋ ਜਾਣਾ ਹੈ, ਵੈਸੇ ਇਦਾਂ ਹੋ ਜਾਣਾ, ਇਹ ਕੋਈ ਅਨੋਖੀ ਗੱਲ ਨਹੀਂ ਆ, ਪਰ ਫਿਲਹਾਲ ਵਾਸਤੇ ਨਹੀਂ ਆ। ਲੱਗਣਗੇ ਅਜੇ ਪੰਦਰਾਂ ਵੀਹ ਸਾਲ ਕਿ ਹਾਈਬ੍ਰਿਡ ਚੀਜ਼ਾਂ ਜਿਹੜੀਆਂ ਆ, ਉਹ ਇਹੋ ਜਿਹੀਆਂ ਜ਼ਰੂਰ ਹੋ ਜਾਣੀਆਂ ਜਿਹੜੀਆਂ ਵਿਦ ਇਨ ਡੇਜ਼ ਜਿਹੜੀਆਂ ਉਹ ਫਲ ਦੇਣਗੀਆਂ। ਮਹੀਨਿਆਂ 'ਚ ਤੁਹਾਨੂੰ ਇੰਤਜ਼ਾਰ ਨਹੀਂ ਕਰਨਾ ਹੋਏਗਾ। ਪਰ ਉਹਦੇ ਨਾਲ ਨਾਲ ਸਾਨੂੰ ਇਹ ਵੀ ਧਿਆਨ ਵਿੱਚ ਰੱਖਣਾ ਹੋਊਗਾ ਕਿ ਜਦੋਂ ਇਹ ਚੀਜ਼ਾਂ ਜਿਹੜੀਆਂ ਮਹੀਨਿਆਂ ਵਾਲੀਆਂ ਆ, ਇਹ ਹਫ਼ਤਿਆਂ ਵਿੱਚ ਹੋਣ ਲੱਗ ਗਈਆਂ, ਤੇ ਫਿਰ ਸਾਡੀ ਏਜ ਵੀ ਜਿਹੜੀ ਆ ਨਾ, ਉਹ ਸੱਤਰ ਤੋਂ ਚਾਲੀ ਵੱਲ ਨੂੰ ਆਉਣੀ ਸ਼ੁਰੂ ਹੋ ਜਾਣੀ ਆ। ਸਮਝ ਰਹੇ ਹੋ? ਅਗਰ ਪਹਿਲਾਂ ਫਸਲ ਬਾਰਿਸ਼ ਦੇ ਨਾਲ ਹੁੰਦੀ ਸੀ, ਆਪਣੇ ਟਾਈਮ ਦੇ ਨਾਲ ਹੁੰਦੀ ਸੀ, ਇੱਕ ਖੇਤ ਚੋਂ ਦੋ ਹੀ ਫਸਲਾਂ ਲਈਆਂ ਜਾਂਦੀਆਂ ਸੀ, ਪਰ ਸਬਰ ਨਹੀਂ ਰਿਹਾ, ਇੱਕ ਖੇਤ ਚੋਂ ਚਾਰ ਚਾਰ ਫਸਲਾਂ ਲਈਆਂ ਜਾ ਰਹੀਆਂ, ਤਿੰਨ ਤਿੰਨ ਫਸਲਾਂ ਲਈਆਂ ਜਾ ਰਹੀਆਂ। ਤਾਂ ਏਜ ਵੱਲ ਵੀ ਦੇਖੋ ਨਾ, ਪਹਿਲਾਂ ਸੌ ਸਾਲ ਦੇ ਸਧਾਰਨ ਤੌਰ ਤੇ ਬਜ਼ੁਰਗ ਮਿਲ ਜਾਂਦੇ ਸੀ, ਕਹਿਣਾ ਸਾਡਾ ਬਾਬਾ ਸੌ ਸਾਲ ਦਾ ਹੋ ਗਿਆ, ਇੱਕ ਸੌ ਪੰਜਾਹ ਸਾਲਾਂ ਦਾ ਹੋ ਗਿਆ। ਤੇ ਹੁਣ ਬਾਬੇ ਵੀ ਤਾਂ ਸੱਤਰਾਂ ਪਝੱਤਰਾਂ ਦੇ ਰਹਿ ਗਏ, ਸੱਠਾਂ ਪੈਂਹਠਾਂ ਦੇ ਰਹਿ ਗਏ, ਬੀਬੀਆਂ ਵੀ। ਕਿਉਂ? ਕਿਉਂਕਿ ਸਬਰ ਖਤਮ ਹੋਣ ਲੱਗ ਗਿਆ ਨਾ, ਸਾਨੂੰ ਛੇਤੀ ਚਾਹੀਦਾ ਸਾਰਾ ਕੁਝ। ਅੱਜ ਬੈਂਗਣ ਲਾਏ ਆ, ਇਹ ਕੱਲ੍ਹ ਨੂੰ ਜਿਹੜੇ ਆ ਮੰਡੀ ਵਿੱਚ ਭੇਜਣੇ ਆ, ਇਹੋ ਜਿਹੀ ਸਪਰੇਅ ਮਾਰੋ ਕਿ ਰਾਤੋਂ ਰਾਤ ਫੁੱਲ ਜਾਣ। ਅੱਜ ਪੋਲਟਰੀ ਫਾਰਮ ਦੇ ਵਿੱਚ ਛੋਟੇ ਛੋਟੇ ਚੂਚੇ ਆ, ਉਹਨਾਂ ਨੂੰ ਇਹੋ ਜਿਹੇ ਟੀਕੇ ਲਾਓ ਕਿ ਵਿਦ ਇਨ ਵੀਕ ਉਹ ਜਿਹੜੇ ਆ ਉਸ ਗਰੋਥ ਵਿੱਚ ਆ ਜਾਣ ਜਿੱਥੇ ਉਹਨਾਂ ਨੇ ਇੱਕ ਮਹੀਨੇ ਦੇ ਹੋਣਾ ਆ। ਸਬਰ ਘਟ ਰਿਹਾ ਆ, ਪੇਸ਼ੈਂਸ ਘਟ ਰਹੀ। ਇਹ ਸਭ ਚੀਜ਼ਾਂ ਤੋਂ ਤੁਸੀਂ ਦੇਖੋ ਕਿ ਕਿਹੜੇ ਕਿਹੜੇ ਫੈਕਟਰ ਦੇ ਵਿੱਚ ਸਾਡਾ ਸਬਰ ਜਿਹੜਾ ਆ ਉਹ ਘਟ ਰਿਹਾ ਆ, ਕਿੱਥੇ ਕਿੱਥੇ ਅਸੀਂ ਆਪਣੀ ਪੇਸ਼ੈਂਸ ਨੂੰ ਲੂਜ਼ ਕਰ ਦਿੱਤਾ ਆ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਪੇਸ਼ੈਂਸ, ਸਬਰ, ਸਹਿਣਸ਼ੀਲਤਾ ਜਿਹੜੀ ਆ ਨਾ, ਇਹ ਸਿਰਫ ਗੱਲਬਾਤ ਦੇ ਵਿੱਚ ਆ। ਨਹੀਂ, ਇਹ ਗੱਲਬਾਤ ਵਿੱਚ ਨਹੀਂ ਆ। ਅਸੀਂ ਚਾਹੁੰਦੇ ਅੱਜ ਹੀ ਸਾਰਾ ਕੁਝ ਹੋ ਜਵੇ, ਜਲਦੀ ਤੋਂ ਜਲਦੀ ਸਾਰਾ ਕੁਝ ਹੋ ਜਵੇ।
ਪਰ ਪਰਮੇਸ਼ਵਰ ਦਾ ਵਚਨ ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਬਿਲਕੁਲ ਅਲੱਗ ਤਰੀਕੇ ਨਾਲ ਦੱਸਦਾ ਆ। ਆਓ ਅਸੀਂ ਦੇਖਦੇ ਆ ਕਹਾਵਤਾਂ ਦੀ ਕਿਤਾਬ, ਉਹਦਾ ਪੱਚੀ ਨੰਬਰ ਅਧਿਆਇ ਤੇ ਉਹਦੀ ਅਠਾਈ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਆ, ਪ੍ਰੋਵਰਬਸ ਦੇ ਵਿੱਚ, ਕਹਾਵਤਾਂ ਦੀ ਕਿਤਾਬ ਵਿੱਚ ਪੱਚੀ ਦੀ ਅਠਾਈ ਵਿੱਚ, ਜਿਹੜਾ ਮਨੁੱਖ ਆਪਣੀ ਰੂਹ ਉੱਤੇ ਵਸ ਨਹੀਂ ਰੱਖਦਾ ਉਹ ਉਸ ਢੱਠੇ ਹੋਏ ਨਗਰ ਵਰਗਾ ਹੈ ਜਿਹਦੀ ਸ਼ਹਿਰ ਪਨਾਹ ਨਾ ਹੋਵੇ। ਹੁਣ ਬਾਣੀ ਕੀ ਦੱਸਦੀ ਆ? ਰੂਹ ਤੇ ਵਸ ਰੱਖਣਾ ਇਹੀ ਆ ਜਿਹਦੇ ਕੋਲੇ ਪੇਸ਼ੈਂਸ ਨਹੀਂ ਆ, ਜਿਹਦੇ ਕੋਲੇ ਸਬਰ ਨਹੀਂ, ਜਿਹਦੇ ਕੋਲੇ ਸੈਲਫ ਕੰਟਰੋਲ ਨਹੀਂ ਆ, ਆਪਣੇ ਆਪ ਉੱਤੇ ਵਸ ਹੈ ਨਹੀਂ। ਕਹਿੰਦਾ ਉਹ ਜਿਹੜਾ ਇਨਸਾਨ ਆ ਜਿਹੜਾ ਆਪਣੀ ਰੂਹ ਤੇ ਵਸ ਨਹੀਂ ਰੱਖਦਾ, ਉਹ ਢੱਠੇ ਹੋਏ ਸ਼ਹਿਰ ਵਰਗਾ ਆ, ਢੱਠੇ ਹੋਏ ਨਗਰ ਵਰਗਾ ਆ ਜਿਹਦੀ ਬਾਉਂਡਰੀ ਹੈ ਨਹੀਂ ਗੀ, ਜਿਹਦੇ ਵਿੱਚ ਕੋਈ ਵੀ ਆ ਸਕਦਾ ਆ। ਤੁਸੀਂ ਸੋਚ ਕੇ ਦੇਖੋ ਕਿ ਅਗਰ ਸਾਡੇ ਜਿਹੜੇ ਘਰ ਆ ਆਪਣੇ ਆਪਣੇ ਘਰਾਂ ਦੀ ਜਿਹੜੀ ਮੇਨ ਕੰਧ ਆ ਉਹ ਢਿੱਠੀ ਹੋਈ ਹੋਵੇ, ਜੇ ਉਹ ਹੋਵੇ ਹੀ ਨਾ ਤੇ ਘਰ ਕਿੱਦਾਂ ਦਾ ਲੱਗੂਗਾ? ਅੱਜ ਅਸੀਂ ਉੱਚੀਆਂ ਕੰਧਾਂ ਕਰ ਰਹੇ ਹਾਂ, ਕੰਧਾਂ ਦੇ ਉੱਤੇ ਕੱਚ ਵੀ ਲਗਾ ਰਹੇ ਹਾਂ, ਕੰਡਿਆਂ ਵਾਲੀਆਂ ਤਾਰਾਂ ਵੀ ਲਗਾ ਰਹੇ ਹਾਂ। ਉਹ ਸਭ ਕਾਹਦੇ ਵਾਸਤੇ ਲਗਾ ਰਹੇ ਹਾਂ? ਪ੍ਰੋਟੈਕਸ਼ਨ ਦੇ ਵਾਸਤੇ ਲਗਾ ਰਹੇ ਹਾਂ ਨਾ, ਸੁਰੱਖਿਆ ਦੇ ਵਾਸਤੇ ਲਗਾ ਰਹੇ ਹਾਂ ਕਿ ਕੋਈ ਚੋਰ ਉਚੱਕਾ ਨਾ ਆਏ, ਕੋਈ ਹੋਰ ਇਹੋ ਜਿਹੀ ਚੀਜ਼ ਨਾ ਹੋਏ। ਪਰ ਸੋਚੋ ਕਿ ਅਗਰ ਉਹ ਕੰਧ ਹੀ ਨਹੀਂ ਆ, ਤੇ ਹੁਣ ਕੰਧ ਨਹੀਂ ਆ ਤਾਂ ਦਰਵਾਜ਼ਾ ਵੀ ਨਹੀਂ ਹੋਊਗਾ। ਨਾ ਕੰਧ ਆ ਨਾ ਬੂਹਾ ਆ, ਤੇ ਹੁਣ ਜੋ ਕੁਛ ਗਲੀ ਦੇ ਵਿੱਚ ਕੁੱਤੇ ਬਿੱਲੇ ਤੁਰੇ ਫਿਰਦੇ ਆ, ਜੋ ਮੱਝਾਂ ਗਾਵਾਂ ਤੁਰੀਆਂ ਫਿਰਦੀਆਂ ਆਵਾਰਾ, ਉਹ ਆ ਸਕਦੀਆਂ ਘਰ ਦੇ ਅੰਦਰ ਕਿ ਨਹੀਂ? ਆ ਸਕਦੀਆਂ ਨਾ। ਫਿਰ ਤੁਸੀਂ ਆਪਣੇ ਵਿਹੜੇ 'ਚ ਭਾਵੇਂ ਜਿੰਨੇ ਮਰਜ਼ੀ ਸੋਹਣੇ ਬੂਟੇ ਲਾਏ ਹੋਣ, ਉਹਨਾਂ ਨੇ ਸੋਚਣਾ ਨਹੀਂ ਹੈ ਕਿ ਬੂਟੇ ਬੜੀ ਮਿਹਨਤ ਨਾਲ ਇਹਨਾਂ ਨੇ ਪਾਲੇ ਆ, ਮਸੀਂ ਇਹਨਾਂ ਨੂੰ ਫੁੱਲ ਲੱਗੇ ਆ, ਇਹਨਾਂ ਦਾ ਨੁਕਸਾਨ ਨਹੀਂ ਕਰਨਾ। ਉਹ ਸੋਚਣਗੇ ਨਹੀਂ, ਉਹ ਜਾਨਵਰ ਆ, ਉਹਨਾਂ ਨੇ ਆਣ ਕੇ ਸਭ ਕੁਝ ਖਤਮ ਕਰ ਦੇਣਾ। ਐਕਚੁਅਲੀ ਘਰਾਂ ਦੀਆਂ ਕੰਧਾਂ ਤੇ ਇਸੇ ਲਈ ਕੀਤੀਆਂ ਜਾਂਦੀਆਂ ਨਾ ਕਿ ਕੋਈ ਅਵਾਰਾ ਜਿਹੜਾ ਆ, ਜਿਹੜਾ ਜਿਹਨੂੰ ਤੁਸੀਂ ਨਹੀਂ ਚਾਹੁੰਦੇ, ਉਹ ਤੁਹਾਡੇ ਘਰ ਨਾ ਆਵੇ। ਜਦੋਂ ਸਾਡੇ ਜੀਵਨ ਦੇ ਵਿੱਚ ਸਬਰ ਸੰਤੋਖ ਖਤਮ ਹੋ ਜਾਂਦਾ ਆ, ਜਦੋਂ ਸਾਡਾ ਆਪਣੀ ਰੂਹ ਤੇ ਵਸ ਨਹੀਂ ਰਹਿੰਦਾ, ਅਸੀਂ ਆਊਟ ਆਫ ਕੰਟਰੋਲ ਹੋ ਜਾਂਦੇ ਆ। ਅਸਲ ਵਿੱਚ ਸਾਡਾ ਹਾਲ ਇਦਾਂ ਦਾ ਹੋ ਜਾਂਦਾ ਹੈ ਕਿ ਜਿੱਦਾਂ ਸਾਡੇ ਘਰ ਦੇ ਦੁਆਲੇ ਕੰਧ ਹੈ ਨਹੀਂ। ਫਿਰ ਕਿਸੇ ਦਾ ਵੀ ਕਿਹਾ ਹੋਇਆ ਸ਼ਬਦ ਕਿਸੇ ਦੇ ਗੋਡੇ 'ਚ ਵੱਜਦਾ ਤੇ ਕਿਸੇ ਦੇ ਗਿੱਟੇ ਵਿੱਚ ਵੱਜਦਾ। ਮਤਲਬ ਕੋਈ ਕਹਿੰਦਾ ਇਹਨੇ ਮੈਨੂੰ ਆਹ ਕਿਹਾ ਮੈਨੂੰ ਤਾਂ ਗੁੱਸਾ ਆ ਗਿਆ, ਇਹਨੇ ਮੈਨੂੰ ਆਹ ਕਿਹਾ ਮੈਨੂੰ ਤਾਂ ਗੁੱਸਾ ਆ ਗਿਆ।
ਤੇ ਉਹ ਤੁਹਾਡੇ ਆਤਮਾ ਦਾ ਨੁਕਸਾਨ ਕਰਦਾ ਆ, ਤੁਹਾਡੇ ਅੰਦਰ ਤੁਹਾਨੂੰ ਦੁੱਖ ਦਿੰਦਾ ਆ। ਕਿਉਂ? ਕਿਉਂਕਿ ਹੁਣ ਕੁਝ ਵੀ ਤੁਹਾਡੇ ਅੰਦਰ ਆ ਸਕਦਾ ਹੈ, ਕੋਈ ਵੀ ਚੀਜ਼ ਜਿਹੜੀ ਆ ਤੁਹਾਡੇ ਉੱਤੇ ਅਸਰ ਕਰ ਸਕਦੀ ਆ। ਕਿਸੇ ਦੇ ਬੋਲੇ ਹੋਏ ਸ਼ਬਦ ਅਸਰ ਕਰ ਸਕਦੇ ਆ, ਕਿਸੇ ਦੀ ਕੀਤੀ ਹੋਈ ਗਲਤੀ ਤੇ ਤੁਹਾਨੂੰ ਗੁੱਸਾ ਆ ਸਕਦਾ, ਕੋਈ ਸਹੀ ਤਰ੍ਹਾਂ ਨਹੀਂ ਤੁਰਿਆ ਜਾਂਦਾ ਤਾਂ ਵੀ ਤੁਹਾਨੂੰ ਗੁੱਸਾ ਆ ਜਾਣਾ ਵੀ ਇਹਨੂੰ ਤੁਰਨਾ ਨਹੀਂ ਆਉਂਦਾ।
धन्यवाद प्रभु का इस वचन के थ्रू प्रभु हम सबको बरकत और आशीष मिले, ਕਿਉਂਕਿ ਸੱਚਮੁੱਚ ਸਹਿਣਾ, ਜਦੋਂ ਆਪਾਂ ਸਹਿੰਦੇ ਨਹੀਂ ਤਾਂ ਬਹੁਤ ਸਾਰੇ ਰਿਸ਼ਤੇ ਬਿਖਰ ਜਾਂਦੇ ਆ। ਔਰ ਮੈਂ ਅੱਧੀ ਵੀਡੀਓ ਲੈ ਕੇ ਆਈ। ਪਲੀਜ਼ ਆਪ ਮੇਰੇ ਚੈਨਲ को ਸਬਸਕ੍ਰਾਈਬ ज़रूर कर लीजिए और ਲਾਈਕ ਕਮੈਂਟ ज़रूर करना। सबको जय मसीह की मेरी तरफ से।